ਸ੍ਰੀ ਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ ਹੁਣ ਦੇਖੋ ਤੁਸੀਂ ਸਾਰੇ ਜਿਹੜੇ ਕੈਮਰੇ ਲੈ ਕੇ ਇੱਥੇ ਆਏ ਹੋ ਜੇ ਧਿਆਨ ਨਾਲ ਆਚਾਰਿਆ ਜੀ ਨੂੰ ਪੁੱਛੋ ਤੁਸੀਂ ਤਾਂ ਤੁਹਾਡੀ ਕੁੰਡਲੀ 'ਤੇ ਲਿਖਿਆ ਹੋਇਆ ਜੱਤ ਪੱਕਾ ਲਿਖਿਆ ਹੋਏਗਾ ਕਿ ਤੁਸੀਂ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਤੁਹਾਡਾ ਰੁਝੇਵਾ ਹੋਏਗਾ ਇਹ ਇਹ ਕੁਝ ਜਿਹੜੇ ਅਨਪੜ ਲੋਕ ਸੀਗੇ ਸਾਡੇ ਬਜ਼ੁਰਗ ਉਹਨਾਂ ਨੇ ਅੰਦੇ ਵਿਸ਼ਵਾਸ ਬਣਾ ਦਿੰਦਾ ਹੈ ਜਾਂ ਧਰਮ ਨਾਲ ਜੋੜ ਦਿੰਦਾ ਹੈ ਇਸ ਇਸ ਵਿਗਿਆਨਿਕ ਪદ્ધਤੀ ਨੂੰ ਇਹ ਹੈ ਵੈਸੇ ਸਾਇੰਸ ਹੀ ਦੇਖੋ ਕੀ ਹੈ ਕਿ ਜਦੋਂ ਨੇਚਰ ਹੈ ਆਕਾਸ਼ ਹੈ ਜਲ ਵਾਯੂ ਅਗਨੀ ਇਹ ਜਦੋਂ ਪੰਜ ਤੱਤ ਹੈ ਜੋ ਇਹ ਤਾਰੇ ਹੈ ਸੂਰਜ ਹੈ ਚੰਦਰਮਾ ਹੈ ਧਰਤੀ ਹੈ ਸਮੁੰਦਰ ਹੈ ਇਹ ਸਾਰੀਆਂ ਚੀਜ਼ਾਂ ਜਿਨੇ ਸਿਰਜੀਆਂ ਉਹਨੇ ਹੀ ਸਾਨੂੰ ਵੀ ਸਿਰਜਿਆ ਤੇ ਇਹਨਾਂ ਦਾ ਸਾਡੇ ਨਾਲ ਕੀ ਸੰਬੰਧ ਹੈ ਇਹ ਸੰਬੰਧ ਦਖਾਂਦਾ ਹੈ ਜੋਤਿਸ਼ ਉਹ ਦੱਸਦਾ ਹੈ ਕਿ ਸਾਡਾ ਆਕਾਸ਼ ਨਾਲ ਕੀ ਸੰਬੰਧ ਹੈ ਸੂਰਜ ਨਾਲ ਕੀ ਸੰਬੰਧ ਹੈ ਕਿੰਨਾ ਕੁ ਸੰਬੰਧ ਹੈ ਸੂਰਜ ਔਰ ਸਾਡੇ ਵਿੱਚ ਕਿਸ ਤਰ੍ਹਾਂ ਦਾ ਰਿਲੇਸ਼ਨ ਰਹੇਗਾ ਜਾਂ ਚੰਦਰਮਾ ਨਾਲ ਸਾਡਾ ਕਿਸ ਤਰ੍ਹਾਂ ਅਸਰੇ ਹੀ ਬਾਕੀ ਦੇ ਜਿਹੜੇ ਗ੍ਰਹਿ ਹਨ ਸ਼ਨੀ ਸ਼ੁਕਰ ਬ੍ਰਹਸਪਤੀ ਪ੍ਰਿਥਵੀ ਵਨ ਵਾਯੂ ਅਗਨੀ ਇਹ ਸਾਰੀਆਂ ਚੀਜ਼ਾਂ ਸਾਡੇ ਵਾਸਤੇ ਪਰਮਾਤਮਾ ਨੇ ਸਿਰਜੀਆਂ ਆ ਸਾਨੂੰ ਇਹਨਾਂ ਬਾਰੇ ਪਤਾ ਹੀ ਨਹੀਂ ਅਸੀਂ ਨੇਚਰ ਤੋਂ ਜਿੰਨਾ ਦੂਰ ਹੁੰਦੇ ਜਾ ਰਹੇ ਹੁਨਾ ਹੀ ਅਸੀਂ ਲੋਕ ਦੁਖੀ ਹਾਂ ਤਾਂ ਮੈਂ ਧੰਨਵਾਦ ਕਰਾਂਗਾ ਆਚਾਰੀਏ ਜੀ ਦਾ ਬਾਜਬਾ ਸਾਥ ਦਾ ਕਿ ਇਹਹੀ ਜੀ ਗੱਲ ਜਿਹੜੀ अवेकਨ ਕਰਨ ਜਾਗਰਤੀ ਲੈ ਆਣ ਵਾਲੀ ਜਿਹੜਾ ਗੱਲ ਰਹੀ ਤੇ ਮੈਂ ਕੀਤੀ ਹੈ ਇਹੋ ਜਿਹਾ ਕਨਸੈਪਟ ਲੈ ਕੇ ਆਇਆ ਜਿਸ ਦੇ ਨਾਲ ਲੋਕੀ ਇਨਸਪਾਇਰ ਹੋਣਗੇ ਮੋਟੀਵੇਟ ਹੋਣਗੇ ਉਹਨਾਂ ਨੂੰ ਪਤਾ ਲੱਗੇਗਾ ਕਿ ਜੇ ਅਸੀਂ ਇਸ ਚੀਜ਼ ਨੂੰ ਜੇ ਸਾਨੂੰ ਪਤਾ ਲੱਗ ਗਿਆ ਹੈ ਕਿ ਇਸ ਰਾਤ ਦੇ ਵਿੱਚ ਟੋਆ ਪਏਗਾ ਸਾਨੂੰ ਕੋਈ ਠੱਡਾ ਪਏਗਾ ਜਾਂ ਅੜਚਨ ਪਏਗੀ ਅਸੀਂ ਉਸ ਰਾਤੋਂ ਬਚ ਕੇ ਚੱਲਾਂਗੇ ਜੇ ਸਾਨੂੰ ਇਹ ਪਤਾ ਲੱਗ ਜਾਏ ਬੱਦਲ ਆ ਰਹੇ ਹੈ ਕਿ ਬਾਰਿਸ਼ ਹੋਣ ਵਾਲੀ ਹੈ ਅਸੀਂ ਛਤਰੀ ਲੈ ਲਾਂਗੇ ਰੇਨ ਕੋਟ ਲੈ ਲਾਂਗੇ ਇਹ ਜਿਹੜਾ ਰੇਨ ਕੋਟ ਹੈ ਜਾਂ ਛਤਰੀ ਹੈ ਇਹ ਹੈ ਐਸਟਰੋਲੋਜੀ ਅੱਧਾ ਜਿਹੜੇ ਬਚਾਅ ਦੇ ਸਾਨੂੰ ਚੀਜ਼ਾਂ ਮਿਲਦੀਆਂ ਐ ਜਿਹੜੀਆਂ ਸਾਨੂੰ ਆਉਣ ਵਾਲੇ ਕਸ਼ਟ ਜਾਂ ਦੁੱਖ ਤਕਲੀਫਾਂ ਜਿਹੜੇ ਸਾਡੇ ਪਹਿਲਾਂ ਦੇ ਸਾਡੇ ਕੀਤੇ ਹੋਏ ਕਰਮਾਂ ਦਾ ਫਲ ਹੈ ਉਹਨਾਂ ਤੋਂ ਅਸੀਂ ਬਚ ਨਹੀਂ ਜੇ ਸਕਦੇ ਤਾਂ ਘਟੋ ਘਟ ਉਹਨਾਂ ਜਿਹੜਾ ਸਾਡੇ ਤੇ ਪ੍ਰਭਾਵ ਪੈਣਾ ਹੈ ਉਤੋਂ ਅਸੀਂ ਉਹਨੂੰ ਘਟਾ ਸਕਦੇ ਹਾਂ ਹੁਣ ਜਿਆਦਾ ਤੇਜ਼ ਰੋਸ਼ਨੀ ਹੈ ਤੇਜ਼ ਧੂਪ ਹੈ ਮੈਂ ਗੋਗਲਸ ਲਾ ਲੇ ਬਚਾਅ ਹੋ ਗਿਆ ਧੂਪ ਨਹੀਂ ਘਟੀ ਮੈਂ ਇੱਕ ਬਚਾਅ ਦਾ ਯੰਤਰ ਲੈ ਲਿਆ ਇਸ ਤਰ੍ਹਾਂ ਦਾ ਹੀ ਹੈ ਐਸਟਰੋਲੋਜੀ ਜੋਤਿਸ਼ ਇਸ ਕਰਕੇ ਮੈਂ ਬਹੁਤ-ਬਹੁਤ ਬਧਾਈ ਦਿੰਦਾ ਹਾਂ ਜੀ ਤੁਹਾਨੂੰ ਔਰ ਤੁਹਾਡੀ ਸਾਰੀ ਟੀਮ ਨੂੰ ਕਿ ਇਹ ਜਿਹੜਾ ਜਿਹੜਾ ਕਨਸੈਪਟ ਜਿਨੂੰ ਲੋਕੀ ਯਾਤਰਾ ਧਰਮ ਨਾਲ ਜੋੜਦੇ ਹਨ ਜਾਂ ਕਹਿੰਦੇ ਕਿ ਇਹ ਐਵੇਂ ਹੀ ਅੰਧਵਿਸ਼ਵਾਸ ਹੈ ਜੀ ਇਹਦਾ ਕੋਈ ਫਾਇਦਾ ਨਹੀਂ ਇਹ ਬਹੁਤ ਵੱਡੀ ਸਾਇੰਸ ਹੈ ਲੋਕ ਪੀ ਐਚ ਡੀਆਂ ਕਰ ਰਹੇ ਆ ਵਿਦੇਸ਼ਾਂ ਤੋਂ ਆ ਕੇ ਜਰਮਨ ਤੋਂ ਇੰਗਲੈਂਡ ਤੋਂ ਅਮਰੀਕਾ ਤੋਂ ਲੋਕੀ ਆ ਕੇ ਸਟੱਡੀਆਂ ਕਰ ਰਹੇ ਆ ਇੰਡੀਆ ਦੇ ਵਿੱਚ ਹਰ ਆਸੀ ਲੋਕ ਉਹਦੇ ਵੱਲ ਨੂੰ ਪਿੱਠ ਕਰੀ ਬੈਠੇ ਤਾਂ ਇਹ ਜਾਗਰਤੀ ਵਾਸਤੇ ਇਹ ਇੰਨਾ ਵਧੀਆ ਹੌਸਲਾ ਤੁਸੀਂ ਜਿਹੜਾ ਕੀਤਾ ਹੈ ਇਹਦੇ ਵਾਸਤੇ ਤੁਸੀਂ ਸਾਰੇ ਵਧਾਈ ਦੇ ਪਾਤਰੋ ਔਰ ਇੱਕ ਹੋਰ ਬਹੁਤ ਵੱਡੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਜਿਹੜੇ ਨਵੇਂ ਟੈਲੈਂਟ ਨੂੰ ਅੱਜ ਸਾਡੇ ਜਿਹੜੇ ਅਸੀਂ ਲੋਕ ਪੁਰਾਣੇ ਆਰਟਿਸਟ ਹੈ ਸਾਡੇ ਤੇ ਇਲਜ਼ਾਮ ਲੱਗਦਾ ਕਿ ਤੁਸੀਂ ਲੋਕ ਅੱਗੇ ਨਹੀਂ ਸਾਨੂੰ ਆਣ ਦਿੰਦੇ ਵੀ ਉਹੀ ਲੋਕ ਮੁੰਡ-ਮੁੰਡ ਕੇ ਆ ਰਹੇ ਹੈ ਤਾਂ ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਹੈ ਇਹ ਕਸੂਰ ਹੁੰਦਾ ਹੈ ਡਾਇਰੈਕਟਰ ਪ੍ਰੋਡਿਊਸਰ ਦਾ ਉਹ ਅੱਜ ਤੁਹਾਡੇ ਸਾਹਮਣੇ ਬੈਠ ਕੇ ਓਪਨਲੀ ਕੈਰੀ ਆ ਕਿ ਜਿਹਦੇ ਵਿੱਚ ਵੀ ਟੈਲੈਂਟ ਹੈ ਉਹ ਸਾਹਮਣਿਆ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ